ਲਓ ਬਈ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਬਈ ਅੱਜ ਆਪਾਂ ਪਹੁੰਚੇ ਹੋਏ ਆ ਹੈਪੀ ਮੋਬਾਈਲ ਸੋਲੂਸ਼ਨ ਟੈਲੀਕਾਮ ਦੇ, ਕਾਲੇ ਕੰਨ ਮੁੰਡੇ ਨੇ ਦੁਕਾਨ ਕੀਤੀ ਆ। ਓ ਹੋਰ ਚਾਚਾ, ਕਿਵੇਂ ਆ?
ਠੀਕ ਹੈ ਸ਼ੇਰਾ।
ਕੀ ਦੁਕਾਨ ਤੇ ਆਏ ਆ ਅੱਜ?
ਕਾਲੇ ਖਾਣੇ ਬਾੜ ਦੀ ਆਇਆ।
ਹੈਪੀ ਦੀ ਦੁਕਾਨ ਤੇ ਨਾ?
ਹੈਪੀ ਦੁਕਾਨ ਤੇ ਆਇਆ।
ਕੀ ਕਰਾਉਣਾ ਆ ਅੱਜ ਇੱਥੇ?
ਆ ਮੈਂ ਤਾਂ ਸ਼ੀਸ਼ਾ ਪਵਾਉਣਾ ਯਾਰ।
ਚੱਲ ਆ ਜਾ ਫਿਰ ਚੱਲੀਏ। ਲਓ ਬਈ, ਚਾਚਾ ਅੱਜ ਆਇਆ ਹੈਪੀ ਦੀ ਦੁਕਾਨ ਤੇ, ਕਰਦੇ ਆ ਬਾਈ ਨਾਲ ਗੱਲਬਾਤ।
ਹੋਰ ਜੀ?
ਕੀ ਹਾਲ ਨੇ ਜੀ?
ਮੋਬਾਈਲ ਕੱਢ ਆਪਦਾ। ਹੋਰ ਬਾਈ ਹੈਪੀ, ਕੀ ਹਾਲ ਆ?
ਵਧੀਆ ਵੀਰੇ, ਵਧੀਆ।
ਮੈਂ ਤਾਂ ਪਾਈ ਜਾਂਦਾ ਮੁੰਡਾ।
ਹੋਰ ਠੀਕ ਆ?
ਹਾਂ ਹਾਂ ਵਧੀਆ, ਤੁਸੀਂ ਦੱਸੋ ਜੀ।
ਬਾਈ ਆਪਣੇ ਕੋਲ ਕਿਹੜੇ ਕਿਹੜੇ ਮੋਬਾਈਲ ਅਵੇਲੇਬਲ ਮਿਲ ਜਾਣਗੇ ਯਾਨੀ ਵੀ ਕਿਹੜੇ?
ਆਪਣੇ ਕੋਲ ਸਾਰੀ ਮਾਡਲ ਨੇ ਵੀਰੇ। ਹੁਣ ਜਿਵੇਂ Oppo ਦੇ ਆ ਗਏ ਹਨਾ।
ਦਿਖਾਈ ਬਈ, ਕੱਢ ਕੇ ਦਿਖਾ ਦੇ।
ਆਪਣੇ ਕੋਲ ਜਿਵੇਂ Oppo ਦੇ ਆ ਗਏ।
ਆਪਾਂ ਨੂੰ ਉਹ ਮੋਬਾਈਲ ਦਿਖਾ ਦੇ ਜਿਵੇਂ ਕੋਈ ਬੰਦਾ ਜਿਹੜਾ ਬਾਹਲੇ ਪੈਸੇ ਨਹੀਂ ਲਾ ਸਕਦਾ।
ਹਾਂ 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 ਜਿਵੇਂ ਟੈਕਨੋ ਦੇ ਆ ਗਏ, ਇਹ ਹਰ ਇੱਕ ਬੰਦੇ ਦੀ ਰੇਂਜ 'ਚ ਨੇਗੇ।
ਠੀਕ ਆ ਬਈ।
ਤੇ ਹੁਣ ਇੱਕ ਆਪਣਾ ਇਹਨਾਂ ਨੇ ਕੰਪਨੀ ਨੇ ਕੱਢਿਆ ਲਾਵਾ ਨੇ ਜੀ।
ਠੀਕ ਆ।
ਫਾਈਵ ਜੀ ਫੋਨ ਕੱਢੇ ਨੇ ਇਹਨਾਂ ਨੇ, ਬਹੁਤ ਘੱਟ ਰੇਂਜ 'ਚ ਨੇਗੇ।
ਕੀ ਕੀ ਰੇਂਜ ਚ ਮਿਲ ਜਾਣਗੇ?
ਜਿਵੇਂ ਆਹ ਹੈਗਾ ਜੀ, ਇਹ ਪੈਂਹਠ ਸੌ ਰੁਪਏ ਤੋਂ ਸ਼ੁਰੂ ਨੇਗੇ।
ਠੀਕ ਆ ਬਾਈ।
ਚੌਂਹਠ ਜੀ ਬੀ ਫੋਨ ਹੈਗਾ ਟੈਕਨੋ ਦਾ, ਇੱਕ ਸਾਲ ਦੀ ਗਾਰੰਟੀ ਹੈ।
ਠੀਕ ਆ, ਠੀਕ ਆ, ਠੀਕ ਆ।
ਤੇ ਇਹ ਹੈਗਾ, ਇਹ ਵੀ ਇੰਨੇ ਦੀ ਹੈ ਜੀ।
ਠੀਕ ਆ ਬਾਈ।
ਸੱਤ ਹਜ਼ਾਰ ਰੁਪਏ ਦਾ।
ਠੀਕ ਆ।
ਤੇ Oppo ਦੇ ਸ਼ੁਰੂ ਹੋ ਜਾਂਦੇ ਨੇ ਆਪਣੇ ਕੋਲ ਦਸ ਹਜ਼ਾਰ ਰੁਪਏ ਤੋਂ ਲੈ ਕੇ ਤੀਹ ਹਜ਼ਾਰ ਤੱਕ ਪਏ ਨੇਗੇ।
ਠੀਕ ਆ ਬਾਈ।
ਐਮ ਆਈ ਦੇ, Realme ਦੇ। ਬਾਕੀ ਜੇ ਕਿਸੇ ਨੇ ਬਜਾਜ ਕਾਰਡ ਤੇ ਲੈਣਾ ਹੈ, ਉਹ ਵੀ ਆਪਣੇ ਕੋਲ ਚੱਲ ਪਊ ਦੋ ਕੁ ਦਿਨਾਂ ਦੇ ਵਿੱਚ।
ਕਿਸ਼ਤਾਂ ਕੁਸ਼ਤਾਂ ਦੇ ਜਿਹਨੇ
ਹਾਂਜੀ ਹਾਂ, ਕਿਸ਼ਤਾਂ ਤੇ ਸਾਰਾ ਕੁਝ ਮਿਲੂਗਾ।
ਜੇ ਆਪਾਂ ਗੱਲ ਕਰੀਏ ਵੀ ਫੋਨਾਂ ਦੀ, ਆਪਾਂ ਕਿਹੜੇ ਕਿਹੜੇ ਫੋਨ ਠੀਕ ਕਰ ਦਿੰਦੇ ਨੇ?
ਆਪਾਂ ਵੀਰੇ ਤੈਨੂੰ ਤਾਂ ਪਤਾ ਹੀ ਅਰਸ ਵੀ ਟ੍ਰੇਨਿੰਗ ਲਾ ਕੇ ਆਇਆ ਮੈਂ ਪਹਿਲਾਂ ਲੁਧਿਆਣੇ ਤੇ ਹੁਣ ਪਟਿਆਲੇ।
ਹਾਂ ਹਾਂ ਠੀਕ ਹੈ।
ਇੱਕ ਸਾਲ ਵਾਂਗੂ ਲੱਗ ਗਿਆ। ਆਪਣੇ ਕੋਲ ਸਾਰੀਆਂ ਮਸ਼ੀਨਾਂ ਨੇ ਉੱਪਰ।
ਠੀਕ ਆ।
ਐਪਲ ਦੀ ਖਾਸ ਕਰਕੇ, ਐਂਡਰਾਇਡ ਦੀ, ਕੋਈ ਵੀ ਫੋਨ ਆ, glassing, back glass, face I D repair Apple ਦੀ, ਤਕਰੀਬਨ ਸਾਰੀ ਰਿਪੇਅਰਿੰਗ ਹੀ ਆਪਣੇ ਕੋਲ ਹੈਗੀਆਂ ਸਾਰੀਆਂ ਮਸ਼ੀਨਾਂ।
ਠੀਕ ਠੀਕ ਹੈ।
ਤੇ ਮੈਂ ਤੁਹਾਨੂੰ ਉੱਪਰ ਜਾ ਕੇ ਦਿਖਾ ਦਿੰਦਾ, ਆਜੋ।
ਠੀਕ ਹੈ।
ਆਜੋ ਜੀ ਨਾਲ।
ਲਓ ਬਈ, ਇੱਥੇ ਬਾਈ ਕਰਦਾ ਮੋਬਾਈਲ ਰਿਪੇਅਰ, ਦੇਖ ਸਕਦੇ ਹੋ ਬਾਈ ਦਾ ਸਿਸਟਮ ਬਹੁਤ ਵਧੀਆ।
ਇਹ ਆਪਣੇ ਕੋਲ ਸਾਰੀਆਂ ਮਸ਼ੀਨਾਂ ਨੇਗੀਆਂ ਅਰਸ।
ਠੀਕ ਆ ਬਾਈ।
ਜਿਵੇਂ ਇਹ ਹੋ ਗਈ, ਤੇ ਬਾਕੀ ਹਰ ਇੱਕ ਫੋਨ ਦਾ ਲੌਕ ਖੋਲਦੇ ਆਪਾਂ, ਐਪਲ ਦਾ, ਐਂਡਰਾਇਡ ਦਾ, ਸਾਰੇ ਲੌਕ ਖੋਲਦੇ ਆ।
ਠੀਕ ਆ। ਠੀਕ ਆ। ਠੀਕ ਆ।
ਬਾਕੀ ਆ ਮਸ਼ੀਨਾਂ ਆ ਗਈਆਂ ਮਾਈਕਰੋਸਕੋਪਾਂ ਤੋਂ, ਗਲਾਸਿੰਗ ਕਰਦੇ ਆ ਆਪਾਂ।
ਦੇਖ ਸਕਦੇ ਹੋ ਬਈ, ਇਹ ਬਾਈ ਆਪਣੇ ਧਨੌਲੇ, ਲੋਕੇਸ਼ਨ ਕਿਹੜੀ ਆ ਆਪਣੀ ਇੱਥੇ?
ਲੋਕੇਸ਼ਨ ਪਬਲਿਕ ਹਸਪੀਟਲ ਨੀਅਰ।
ਹਾਂ ਹਾਂ।
ਉਹਦੇ ਕੋਲ ਹੈਪੀ Happy mobile.
ਠੀਕ ਠੀਕ ਆ। Bus stand ਤੋਂ ਕਿੰਨੀ ਕੁ ਦੂਰ ਪੈ ਜਾਂਦੀ ਇਹ?
ਬੱਸ ਸਟੈਂਡ ਤੋਂ ਬਾਅਦ ਥੋੜੀ ਦੂਰ ਹੀ ਹੈ ਜੀ ਬੱਸ ਸਟੈਂਡ ਤੋਂ, ਜਦੋਂ ਆਪਾਂ ਬਾਜ਼ਾਰ 'ਚ ਐਂਟਰ ਹੁੰਦੇ ਆਗੇ।
ਠੀਕ ਹੈ।
ਗਿੱਲ ਵਾਲੇ ਨੇ ਜਿਹੜੇ ਕੱਪੜੇ ਵਾਲੇ, ਉਹਨਾਂ ਦੇ ਕੋਲ ਹੀ ਹੈ।
ਠੀਕ ਆ ਬਾਈ, ਜਰੂਰ ਪਹੁੰਚੋ ਬਾਈ ਕੋਲੇ ਹਨਾ। ਦੇਖ ਸਕਦੇ ਹੋ ਬਾਈ ਨੇ ਸਾਰੀਆਂ A to Z ਮਸ਼ੀਨਾਂ ਲਈ ਜਾਂਦੀਆਂ ਹਨਾ।
ਹਮ, ਹਜੇ ਦੋ ਚਾਰ ਮਸ਼ੀਨਾਂ ਹੋਰ ਵੀ ਆ ਰਹੀਆਂ ਨੇ ਆਪਣੇ ਕੋਲ।
ਠੀਕ ਆ ਵੀ। ਜੇ ਆਪਾਂ ਗੱਲ ਕਰੀਏ ਜਿਵੇਂ ਆਈਫੋਨ ਵਾਲਾ ਪ੍ਰੋਜੈਕਟ ਹੈ ਨਹੀਂ ਸੀਗਾ ਹਨਾ ਇੱਥੇ ਆਪਣੇ ਅ, ਧਨੌਲੇ ਦੇ ਵਿੱਚ, ਉਹ ਆਪਣੇ ਕੋਲੇ ਹੈਗਾ ਗਾ ਰਿਪੇਅਰ ਦਾ।
ਹਾਂ, ਹਾਂ, ਹਾਂਜੀ, ਸਾਰਾ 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 ਕੰਪਲੀਟ ਸੈਟਅਪ ਆਪਣੇ ਕੋਲ।
ਠੀਕ ਆ।
ਬਸ ਦੋ ਚਾਰ ਮਸ਼ੀਨਾਂ ਹੋਰ ਆ ਜਾਣਗੀਆਂ, ਉਹ ਵੀ ਲੱਗ ਜਾਣਗੀਆਂ।
ਠੀਕ ਆ ਬਾਈ।
ਹੂੰ ਹੂੰ।
ਪਹੁੰਚੋ ਬਾਈ ਸਾਰੇ ਵੀਰ ਹਨਾ, ਤੁਹਾਨੂੰ ਦੁਕਾਨ ਆਪਾਂ ਦਿਖਾਈ ਚੁੱਕੇ ਆਂਗੇ।
ਗੁਰਦੁਆਰੇ ਦੇ ਨਜ਼ਦੀਕ ਪੈ ਜਾਂਦੀ ਹੈ ਨਾ ਦੁਕਾਨ ਇਹ?
ਹਾਂ ਹਾਂ, ਗੁਰਦੁਆਰੇ ਦੇ ਕੋਲ ਹੀ ਹੈ ਜੀ।
ਠੀਕ ਇਹ ਨੰਬ ਹਾਂ
ਹਾਂ, ਇੱਕ ਆਪਣੇ ਕੋਲ ਸਾਰਿਆਂ ਨੂੰ ਇਹ ਖਾਸ ਗੱਲ ਇਹ ਹੈਗੀ ਅਕਸਰ ਜਿਵੇਂ ਤੂੰ ਦੇਖੀ ਹੈ, ਵੇਚੀ ਜਾਂਦੇ ਨੇ ਵੀਹ ਰੁਪਏ ਦਾ ਗਲਾਸ ਆ ਵਾ ਹਨਾ, ਆਪਾਂ ਕੋਈ ਵੀ ਕਾਪੀ ਆਈਟਮ ਨਹੀਂ ਰੱਖੀ, ਸਾਰੀਆਂ ਓਰੀਜਨਲ ਨੇ, ਜਿਵੇਂ ਬੋਟ ਦੇ ਸਾਰੇ ਓਰੀਜਨਲ ਨੇ ਇਹ, ਕੋਈ ਫਸਟ ਕਾਪੀ ਨਹੀਂ, ਕੋਈ ਰੀਫਰੈਸ਼ ਨਹੀਂ ਹੈਗੇ ਹਨਾ।
ਹਾਂ ਹਾਂ ਠੀਕ ਆ। ਠੀਕ ਹੈ। ਠੀਕ ਆ। ਠੀਕ ਆ।
You and I ਦੇ ਹੋ ਗਏ, ਆਪਣੇ ਕੋਲ ਐਮ ਅੱਠ ਹੋ ਗਏ, ਲਾਵਾ ਦੇ ਹੋ ਗਏ, ਸਾਰਾ ਓਰੀਜਨਲ ਆਪਣੇ ਕੋਲ।
ਠੀਕ ਆ। ਠੀਕ ਆ। ਠੀਕ ਆ।
ਕੋਈ ਵੀ ਮਨ ਗਲਾਸ ਲਾਉਣੇ ਆ ਜਿਹੜੇ, ਉਹ ਵੀ ਓਰੀਜਨਲ ਨੇ।
ਠੀਕ ਆ। ਜੇ ਕੋਈ ਆਪਣੀ ਆਹ ਵੀਡੀਓ ਦੇਖ ਕੇ ਤੁਹਾਨੂੰ ਕੋਈ ਕਾਲ ਕਰਦਾ, ਉਹਦੇ ਨਾਲ ਮਾ ਉਹਦੇ ਨਾਲ ਮਾਣ ਤਾਣ ਹੋ ਜੂ ਉਹਦੇ ਵਿੱਚੋਂ?
ਹਾਂਜੀ ਹਾਂਜੀ, ਫੁੱਲ ਕੀਤਾ ਜਾਊਗਾ ਬਾਈ, ਪੂਰਾ ਫੁੱਲ ਉਹਨੂੰ ਗਿਫਟ ਦਿੱਤਾ ਜਾਊਗਾ।
ਠੀਕ ਆ ਬਾਈ। ਗਾਰਡ ਆਪਣੇ ਕੋਲੇ ਕਿੰਨੇ ਤੋਂ ਸ਼ੁਰੂ ਹੋ ਜਾਂਦੇ ਨੇ?
ਗਾਰਡ ਆਪਣੇ ਕੋਲ ਮੈਂ ਤੁਹਾਨੂੰ ਦੱਸਿਆ ਵੈਸੇ ਤਾਂ ਵੀਹ ਰੁਪਏ ਤੋਂ ਸ਼ੁਰੂ ਹੋ ਜਾਂਦਾ ਬਈ, ਠੀਕ ਹੈ।
ਠੀਕ ਆ।
ਜੇ ਵਧੀਆ ਲਵਾਉਣਾ ਹੈ ਤਾਂ ਆਪਣੇ ਕੋਲ ਸਾਢੇ ਤਿੰਨ ਸੌ ਚਾਰ ਸੌ ਤੱਕ ਵੀ ਪਿਆ ਐਪਲ ਦੇ ਗਲਾਸ।
ਹਾਂ, ਠੀਕ ਆ।
ਹਾਂ,
ਆਪਣੇ ਕੋਲੇ ਜਾਣੀ ਵੀ ਜਿਵੇਂ ਛੋਟੇ ਫੋਨ ਕੀਪੈਡ ਆ?
ਕੀਪੈਡ ਫੋਨ ਆਪਣੇ ਕੋਲ ਪੰਜ ਸੌ ਰੁਪਏ ਤੋਂ ਸ਼ੁਰੂ ਹੋ ਜਾਂਦਾ ਵੀਰੇ।
ਠੀਕ ਆ ਜੀ। ਜਾਣੀ ਵੀ ਜਿਹੜੇ ਆ ਕੰਨਾਂ 'ਚ ਲਾਉਣ ਵਾਲੇ ਏਅਰਫੋਨ ਹੁੰਦੇ ਨੇ?
ਏਅਰਪੋਰਟ ਆਪਣੇ ਕੋਲ ਤਿੰਨ ਸੌ ਰੁਪਏ ਤੋਂ, ਵਧੀਆ ਗਾਰੰਟੀ ਵਾਲੇ, ਇੱਕ ਬਿਲਕੁਲ ਦੇਸੀ ਹੁੰਦੇ ਨੇ, ਮੈਂ ਪਹਿਲਾਂ ਦੱਸਿਆ, ਉਹ ਤਾਂ ਆਪਾਂ ਰੱਖਦੇ ਨਹੀਂਗੇ ਜ਼ਿਆਦਾ, ਜਿਹੜਾ ਦੂਜੇ ਤੀਜੇ ਦਿਨ ਹੀ ਖਰਾਬ ਹੋ ਜਾਂਦੇ, ਪੂਰੇ ਵਧੀਆ।
ਠੀਕ ਆ। ਠੀਕ ਆ, ਠੀਕ ਆ। ਠੀਕ ਆ ਬਾਈ। ਠੀਕ ਆ। ਆ ਚਾਚਾ ਕੀ ਕਰਾਉਣਾ ਹੈ ਅੱਜ ਤੇਰੇ ਕੋਲੇ?
ਚਾਚਾ ਗਲਾਸ ਲਵਾਉਣਾ ਹੈ ਜੀ।
ਇਹ ਗਲਾਸ ਲਵਾਉਣਾ ਆਇਆ।
ਠੀਕ ਆ।
ਹਾਂ ਹਾਂ, ਤੇ ਲੱਦ
ਲਾਤਾ ਤੇਰਾ ਗਾਰਡ ਫਿਰ?
ਲਾਈ ਜਾਂਦਾ
ਰਿਹਾ ਗਲਾਸ ਉੱਪਰ ਮੁੰਡਾ ਲਾ ਰਿਹਾ।
ਠੀਕ ਆ ਬਈ। ਅੱਜ ਚਾਚਾ ਵੀ ਪਹੁੰਚਿਆ ਸਦੀਕ ਹੈਪੀ ਕੋਲੇ ਗਾਰਡ ਲਵਾਉਣ, ਦੇਖਦੇ ਆ ਬਾਈ।
ਕਿਰਪਾ ਵਾਲੀ ਆ, ਬੰਦਾ ਇਹ ਗਵਾਂਢੀ ਆ।
ਠੀਕ ਆ।
ਹਾਂਜੀ ਹਾਂਜੀ, ਨੜਿਨਵੇਂ ਇੱਕ ਸੌ ਤਰਵੰਜਾ ਇਕਹੱਤਰ ਇੱਕ ਸੌ ਬਾਈ।
ਨੰਬਰ ਬੋਲ ਦੇ ਹੈਪੀ ਆਪਣਾ। ਠੀਕ ਆ ਬਈ, ਆਹ ਨੰਬਰ 'ਤੇ ਬਾਈ ਨੂੰ ਕਾਲ ਕਰਕੇ ਜਦੋਂ ਮਰਜ਼ੀ। ਕਿੰਨਾ ਟਾਈਮ ਲਈ ਖੁੱਲ੍ਹੀ ਹੁੰਦੀ ਆ ਦੁਕਾਨ ਆਥਣੇ ਸ਼ਾਮ ਤੱਕ?
ਦੁਕਾਨ ਆਪਣੀ ਅੱਠ ਵਜੇ ਤੱਕ ਹੁੰਦੀ ਹੈ।
ਅੱਠ ਵਜੇ ਤੱਕ ਦੁਕਾਨ ਖੁੱਲ੍ਹਦੀ ਆ।
ਹਾਂ, ਸਵੇਰੇ ਅੱਠ ਤੋਂ।
ਮੋਬਾਇਲ ਆਪਾਂ ਨੂੰ ਜਿਵੇਂ ਰਿਪੇਅਰ ਕਰਾਉਣਾ ਜਿਹੜਾ, ਉਹ ਕਿੰਨੇ ਦਿਨਾਂ 'ਚ ਮਿਲ ਜਾਂਦਾ ਜਿਵੇਂ?
ਨਹੀਂ ਵੀਰੇ, ਉਹਦੀ ਬੈਠੇ ਬੈਠੇ ਕਰਕੇ ਦਿੰਦੇ ਹਾਂ। ਜੇ ਕੋਈ ਜ਼ਿਆਦਾ ਹੀ ਟੈਕਨੀਕਲ ਜ਼ਿਆਦਾ ਪ੍ਰੋਬਲਮ ਹੋਵੇ, ਕੋਈ ਪਾਰਟਸ ਨਾ ਅਵੇਲੇਬਲ ਹੋਵੇ ਆਪਣੇ ਇੱਥੇ, ਤਾਂ ਜ਼ਰੂਰ ਉਹ ਬੰਦੇ ਤੋਂ ਟਾਈਮ ਲੈ ਲੈਂਦੇ ਹਾਂ।
ਠੀਕ ਆ।
ਨਹੀਂ ਜੇ ਕੋਈ ਹੈਗਾ ਤਾਂ ਬੈਠੇ ਕਰ ਦਿੰਦੇ ਉਹਦਾ।
ਠੀਕ ਆ ਬਾਈ। ਬਾਈ ਕਹਿੰਦਾ ਕੋਈ ਚੱਕਰ ਵਾਲੀ ਗੱਲ ਨਹੀਂ, ਜੇ ਕੋਈ ਕਹਿੰਦਾ ਉਹਦੀ ਮੌਕੇ 'ਤੇ ਲੋਟ ਕਰਨ ਵਾਲਾ ਕੰਮ ਆ ਤਾਂ ਉਹਦੀ ਭੇਜ ਦਿੰਦੇ ਆ, ਨਹੀਂ ਜੇ ਕੋਈ ਕਹਿੰਦਾ ਟੈਕਨੀਕਲ ਪ੍ਰੋਬਲਮ ਆ, ਉਹਨੂੰ ਇੱਕ ਦਿਨ ਲੱਗ ਵੀ ਸਕਦਾ ਕਹਿੰਦਾ ਬਾਈ ਕਹਿੰਦਾ। ਓਕੇ ਬਾਈ, ਧੰਨਵਾਦ।
ਠੀਕ ਹੈ।